ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਆ, ਉਹ ਹੈਗਾ ਪਹਿਲਾ ਸੂਟ ਰਾਮਟੈਕਸ ਦਾ। ਲਓ ਜੀ, ਪਹਿਲਾ ਸੂਟ ਮਿਲੂਗਾ ਜੀ ਤੁਹਾਨੂੰ ਰਾਮਟੈਕਸ ਦੇ ਵਿੱਚ। ਕਲਰ ਹੈਗਾ ਪਿੰਕਿਸ਼ ਪੀਚ।
ਆਈ ਜਾਂਦਾ ਸਹੀ।
ਲਓ, ਬਹੁਤ ਸੋਹਣਾ ਹੈ। ਰਾਮਟੈਕਸ ਦੀ ਗਲੇਸ ਕਾਟਨ।
ਸਹੀ ਆਈ ਜਾਂਦਾ।
ਸਹੀ ਆ ਰਿਹਾ ਕਲਰ, ਬੜਾ ਪਿਆਰਾ ਸੂਟ ਹੈ। ਕਹਿਣ ਨੂੰ ਭਾਵੇਂ ਇਹ ਗਲੇਸ ਕਾਟਨ ਹੈ, ਪਰ ਜਦੋਂ ਰਾਮਟੈਕਸ ਦਾ ਨਾਮ ਆ ਜਾਂਦਾ ਨਾ, ਉਹਦੇ ਤੇ ਗਲੇਸ ਕਾਟਨ ਵੀ ਕੈਮਰਿਕ ਕਾਟਨ ਵਰਗੀ ਆਉਂਦੀ ਹੈ, ਬੜੀ ਸੋਹਣੀ ਜੀ। ਹਾਂ, ਬਹੁਤ ਸੋਹਣਾ ਕਲਰ ਆ ਰਿਹਾ ਹੈ, ਪਿੰਕਿਸ਼ ਪੀਚ ਕਲਰ ਹੈਗਾ। 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦੀ ਤੁਹਾਨੂੰ ਮਿਲੂਗੀ ਜੀ ਸਲਵਾਰ ਇਹਦੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਲਓ ਜੀ, ਨੈਕਸਟ ਦੇਖ ਲਓ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ ਔਰ ਬਰੀਕ ਬੂਟੀ ਦਾ ਸੂਟ ਹੈ। ਦੇਖੋ, ਇੰਨਾ ਕੁ ਪਿਆਰਾ ਕੈਮਰਿਕ ਕਾਟਨ ਹੈ ਇਹ, ਬਹੁਤ ਜ਼ਿਆਦਾ ਸੋਹਣੀ ਕੈਮਰਿਕ ਕਾਟਨ ਹੈ। ਠੀਕ ਹੈ ਜੀ, 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਸਲਵਾਰ, ਰਾਮਟੈਕਸ ਦਾ ਸੂਟ ਆਊਗਾ ਤੁਹਾਡੇ ਕੋਲੇ ਔਰ ਪ੍ਰਾਈਸ ਹੈਗੀ ਹੈ, ਸੀ ਗ੍ਰੀਨ ਜਿਹਾ ਕਲਰ ਹੈ ਔਰ ਪ੍ਰਾਈਸ ਹੈਗੀ ਹੈ ਇਹਦੀ 850। ਇਹ ਸੂਟ ਤੁਹਾਨੂੰ 850 ਦੇ ਵਿੱਚ ਮਿਲੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵਾਹਿਗੁਰੂ। ਲਓ ਜੀ, ਇਹ ਸੂਟ ਵੀ ਰਾਮਟੈਕਸ ਦੇ ਵਿੱਚ ਹੀ ਹੈ। ਇਹ ਸਿੰਗਲ ਸੂਟ ਹੈ, ਉਹ ਵੀ ਸਿੰਗਲ ਸੂਟ ਸੀ, ਸੀ ਗ੍ਰੀਨ ਵਾਲਾ। ਲਓ ਜੀ, ਇਕੱਲਾ ਹੀ ਸੂਟ ਹੈ ਇਹ। ਇਹ ਚ ਫਰੋਜੀ ਜਿਹਾ ਹੀ ਟੱਚ ਹੈਗਾ, ਸੀ ਗ੍ਰੀਨ ਨਹੀਂ ਕਹਿ ਸਕਦੇ ਆਪਾਂ ਇਹਨੂੰ, ਹਲਕਾ ਫਰੋਜੀ ਜਿਹਾ ਹੀ ਕਹਾਂਗੇ। ਬੜਾ ਪਿਆਰਾ ਜਿਹਾ ਫਰੋਜੀ ਹੈ। ਠੀਕ ਹੈ, ਬੜੀ ਸੋਹਣੀ ਜੀ ਇਹਦੀ ਪ੍ਰਿੰਟਿੰਗ ਹੈਗੀ ਹੈ। ਲਓ ਜੀ, ਨੈਕਸਟ ਦੇਖੋ, ਇਹ ਆਪਣੇ ਕੋਲੇ ਸਿੰਗਲ ਪੀਸ ਹੈ। ਇਹ ਹੈਗਾ ਜਾਰਜਟ ਦੇ ਵਿੱਚ ਸਿੰਗਲ ਪੀਸ ਔਰ ਕਲਰ ਵੀ ਦੇਖੋ ਤੁਸੀਂ ਕਿੰਨਾ ਸੋਹਣਾ ਔਰ ਉਹਦੇ ਉੱਪਰ ਸਿੰਗਲ ਕਲਰ ਦਾ ਪ੍ਰਿੰਟ, ਗ੍ਰੇ ਕਲਰ ਦਾ। ਬਹੁਤ ਪਿਆਰਾ ਜਿਹਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਸਹੀ ਦਿਖ ਰਿਹਾ ਹੋਣਾ ਕਲਰ, ਸਹੀ ਆ ਰਿਹਾ ਬੀਬੀ? ਕਲਰ ਬਿਲਕੁਲ ਸਹੀ ਆ ਰਿਹਾ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 850। ਇਹ ਸੂਟ 850 ਦੇ ਵਿੱਚ ਬੜੀ ਸੌਫਟ ਜੀ ਜਾਰਜਟ ਦਾ ਸੂਟ ਤੁਹਾਡੇ ਕੋਲ ਆ ਜਾਣਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਆ ਵੀ ਇੱਕੋ ਹੀ ਪੀਸ ਹੈ ਤੇ ਔਰਗੈਂਜ਼ਾ ਦੇ ਵਿੱਚ ਹੈ। ਲਓ, ਬਹੁਤ ਸੋਹਣਾ ਔਰਗੈਂਜ਼ਾ, ਬਹੁਤ ਜ਼ਿਆਦਾ ਸੋਹਣਾ ਆਰਟੈਕਸ ਦਾ ਔਰਗੈਂਜ਼ਾ ਹੈ ਜੀ ਇਹ। ਬਹੁਤ ਪਿਆਰਾ ਜਿਹਾ ਸੂਟ ਹੈ। ਠੀਕ ਹੈ, ਆਰਟੈਕਸ ਦਾ ਔਰਗੈਂਜ਼ਾ 850 ਦੇ ਵਿੱਚ ਸੂਟ ਆਊਗਾ ਇਹ। ਬਹੁਤ ਬਹੁਤ ਸੋਹਣਾ ਲੱਗਦਾ, ਅੱਖਾਂ ਨੂੰ ਖਾਣ ਵਾਲਾ ਔਰੇਂਜ ਨਹੀਂ ਹੈਗਾ, ਸੋਹਣਾ ਜਿਹਾ ਔਰੇਂਜ ਹੈਗਾ। ਠੀਕ ਹੈ, 850 ਚ। ਲਓ ਜੀ, ਸੂਟ ਦੇਖੋ, ਇਹ ਹੈਗੀ ਹੈ ਜੈਪੁਰੀ ਕਾਟਨ।
ਕੱਪੜੇ ਵਾਲੇ ਲਾ।
ਲਓ ਜੀ, ਬਹੁਤ ਪਿਆਰਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਆਊਗਾ, ਜੈਪੁਰੀ ਕਾਟਨ ਦੇ ਵਿੱਚ। ਬਹੁਤ ਸੁਪੀਰੀਅਰ ਕੁਆਲਿਟੀ ਦੀ ਕਾਟਨ ਹੁੰਦੀ ਹੈ ਜੈਪੁਰੀ ਕਾਟਨ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਕੁਝ ਵੀ ਮਤਲਬ ਕਿ ਆਪਣੋਂ ਅੰਡਰ ਸ਼ਰਟ ਵਗੈਰਾ ਪਾਉਣ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ, ਮਸਟਰਡ ਕਲਰ ਦੇ ਵਿੱਚ, ਐਗਜ਼ੈਕਟ ਮਸਟਰਡ ਕਲਰ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਮਸਟਰਡ ਕਲਰ ਦੇ ਵਿੱਚ ਸਲਵਾਰ ਮਿਲੂਗੀ 2.5 2.5 ਮੀਟਰ ਦੇ।
ਰੰਗ ਆ ਹੀ ਨਹੀਂ ਰਿਹਾ।
ਹੈਂ? ਰੰਗ ਆ ਨਹੀਂ ਰਿਹਾ ਸਹੀ? ਇਹ ਗਲਤ ਆ ਰਿਹਾ ਹੈ ਕਲਰ ਆ, ਮੈਨੂੰ ਸ਼ਰਟ ਦਾ ਸਹੀ ਆ ਰਿਹਾ ਲੱਗਦਾ।
ਥੋੜਾ ਜਿਹਾ ਫਰਕ ਹੈ ਇਹਦਾ।
ਤੇ ਲਓ ਜੀ, ਦੁਪੱਟਾ।
ਹਾਂ, ਠੀਕ ਆ। ਆਹ ਦੁਪੱਟੇ ਦਾ।
ਆ ਲਓ ਜੀ, ਇਹ ਮਿਲੂਗਾ ਤੁਹਾਨੂੰ ਦੁਪੱਟਾ ਇਹਦੇ ਨਾਲ।
ਆ ਦੁਪੱਟੇ ਦਾ ਰੰਗ ਠੀਕ ਆ।
ਬਹੁਤ ਪਿਆਰਾ ਦੁਪੱਟਾ ਹੈ, ਪੈਚ ਦੇਖ ਲਓ ਇਹਦੇ ਤੇ ਲੱਗੇ ਹੋਏ।
ਆ ਜਿਹੜੇ ਪੈਚ ਲੱਗੇ ਉਹਦੇ ਨਾਲ ਦਾ ਰੰਗ।
ਇਹਦੇ ਨਾਲ ਦਾ ਕਲਰ ਹੈਗਾ ਸਹੀ, ਦੇਖ ਲਓ ਤੁਸੀਂ। ਕਾਟਨ ਦਾ ਦੁਪੱਟਾ ਮਿਲੂਗਾ ਜੀ, ਬੜਾ ਹੀ ਸੋਹਣਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, 999 ਰੁਪਏ। 999 ਚ ਇਹ ਜੈਪੁਰੀ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ ਤੁਹਾਡੇ ਕੋਲ ਆ ਜਾਊਗਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਅਗਲਾ ਸੂਟ ਦੇਖੋ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ, ਬਿਲਕੁਲ ਪਿਓਰ ਕਾਟਨ। ਆ ਲਓ। ਲਓ ਜੀ, ਇਹ ਹੈਗਾ ਜੀ ਇਹਦਾ ਘੇਰਾ। ਘੇਰੇ ਦੇ ਉੱਪਰ ਸਾਰੇ ਤੁਹਾਨੂੰ ਮੋਤੀ ਵਰਕ ਮਿਲੂਗਾ ਤੇ ਪਲੱਸ ਥੋੜਾ ਥੋੜਾ ਮਿਰਰ ਵਰਕ ਆਊਗਾ ਇਹਦੇ ਵਿੱਚ, ਠੀਕ ਹੈ। ਸਾਰੇ ਮੋਤੀ ਵਰਕ ਹੈ ਔਰ ਆਊਟਲਾਈਨ ਦਿੱਤੀ ਹੋਈ ਹੈ ਥ੍ਰੈਡ ਵਰਕ ਦੇ ਨਾਲ ਫਲਾਵਰਸ ਨੂੰ, ਠੀਕ ਹੈ। ਔਰ ਜਿਹੜਾ ਇਹ ਘੇਰਾ ਇਹਦੇ ਤੇ ਫੇਰ ਤੁਹਾਨੂੰ ਥੋੜਾ ਥੋੜਾ ਮਿਰਰ ਵਰਕ ਹੈ ਜਿਹੜਾ ਉਹ ਮਿਲੂਗਾ। ਬਹੁਤ ਪਿਆਰਾ ਜਿਹਾ ਸੂਟ ਹੈਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ ਔਰ ਸਾਰੇ ਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਹੈਗੀ ਹੈ। ਔਰ ਨੈਕ ਕੋਲੇ ਜਾ ਕੇ ਫੇਰ ਇੱਕ ਫਲਾਵਰ ਮਿਲੂਗਾ ਜਿਹਦੇ ਉੱਪਰ ਫੇਰ ਹੈਂਡ ਵਰਕ ਹੋਇਆ ਹੋਊਗਾ, ਮੋਤੀ ਵਰਕ। ਤੇ ਆਹ ਹੈਗਾ ਬਿਲਕੁਲ ਉੱਪਰ ਜਾ ਕੇ, ਜਿੱਥੋਂ ਇੱਥੋਂ ਤੁਹਾਡਾ ਨੈਕ ਨਿਕਲਣਾ, ਮੋਢੇ ਕੋਲ ਜਾ ਕੇ ਤੁਹਾਨੂੰ ਇਹ ਵਾਲਾ ਇੱਕ ਫਲਾਵਰ ਮਿਲੂਗਾ, ਉਹਦੇ ਤੇ ਫੇਰ ਹੈਂਡ ਵਰਕ ਹੋਇਆ ਹੋਇਆ, ਠੀਕ ਹੈ ਜੀ। ਔਰ ਬਾਜੂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਬਾਜੂ ਤੇ ਇਹ ਵਾਲਾ ਬਾਰਡਰ ਆਊਗਾ। ਬੈਕ ਸਾਈਡ ਦੇਖੋ, ਆ ਲਓ, ਬੈਕ ਸਾਈਡ ਤੇ ਫੇਰ ਇੱਕ ਫਲਾਵਰ ਮਿਲੂਗਾ, ਠੀਕ ਹੈ ਜੀ। ਜਿਸ ਤਰ੍ਹਾਂ ਫਰੰਟ ਦੇ ਘੇਰੇ ਤੇ ਆ, ਫਲਾਵਰ ਨਹੀਂ, ਸੌਰੀ, ਬਾਰਡਰ ਹੀ ਬਣਿਆ ਹੋਊਗਾ ਉਦਾਂ ਹੀ। ਮੈਂ ਤੁਹਾਨੂੰ ਦਿਖਾਈ ਦਿੰਨੀ ਆ। ਆ ਲਓ, ਉਦਾਂ ਹੀ ਬਾਰਡਰ ਬਣਿਆ ਜਿੱਦਾਂ ਫਰੰਟ ਦੇ ਘੇਰੇ ਤੇ ਬਣਿਆ ਹੋਇਆ ਸੀ, ਠੀਕ ਹੈ ਜੀ। ਬਿਲਕੁਲ ਕਾਟਨ ਦੀ ਸਲਵਾਰ ਹੈ, ਬਿਲਕੁਲ ਕੈਮਰਿਕ ਕਾਟਨ।
ਰੰਗ ਜਮਾਂ ਸਹੀ ਹੈ।
ਮੈਨੂੰ ਸਲਵਾਰ ਜ਼ਿਆਦਾ ਲੱਗਦੀ ਹੈ। ਲਓ ਜੀ, 3 ਮੀਟਰ ਦੀ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ, 2.5 ਮੀਟਰ ਦਾ ਸ਼ਰਟ ਔਰ 3 ਮੀਟਰ ਦੀ ਸਲਵਾਰ। ਤੇ ਦੁਪੱਟਾ ਦੇਖ ਲਓ ਤੁਸੀਂ, ਦੁਪੱਟਾ ਮਿਲੂਗਾ ਪਿਓਰ ਸ਼ਿਫੋਨ ਦੇ ਵਿੱਚ, ਕਾਫੀ ਸੋਹਣਾ ਦੁਪੱਟਾ ਹੈਗਾ ਜੀ। ਲਓ, ਬਹੁਤ ਪਿਆਰਾ ਦੁਪੱਟਾ ਹੈ। ਦੁਪੱਟਾ ਵੀ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਦੁਪੱਟਾ ਦੇਖੋ ਕਿੰਨਾ ਹੋਊਗਾ।
2.25।
ਦੁਪੱਟਾ 2.25 ਹੈ ਜੀ। ਲਓ, ਚੌੜਾਈ ਵਧੀਆ ਹੈਗੀ ਹੈ ਦੁਪੱਟੇ ਦੀ, ਚੌੜਾ ਪੂਰਾ ਹੈ, ਪਰ ਜਿਹੜੀ ਲੈਂਥ ਹੈਗੀ ਆ ਉਹ 2.25 ਹੈ। ਸਲਵਾਰ 3 ਮੀਟਰ ਹੈ। ਠੀਕ ਹੈ ਜੀ। ਲਓ, ਇਹ ਹੈਗੀ ਇਹਦੀ ਡਿਜ਼ਾਈਨਿੰਗ ਦੁਪੱਟੇ ਦੀ, ਬਹੁਤ ਪਿਆਰਾ ਸੂਟ ਹੈ। ਲਓ ਜੀ, ਪ੍ਰਾਈਸ ਇਹਦੀ ਹੋਊਗੀ 1675। ਇਹ 1675 ਦੇ ਵਿੱਚ ਤੁਹਾਡੇ ਕੋਲ ਆ ਜਾਊਗਾ 3 ਮੀਟਰ ਸਲਵਾਰ ਵਾਲਾ ਸੂਟ। ਲਓ ਜੀ, ਅਗਲਾ ਸੂਟ ਦੇਖੋ, ਕਲਰ ਇਹਦਾ ਗ੍ਰੀਨ ਦੇ ਵਿੱਚ ਆ ਜਾਊਗਾ। ਆ ਲਓ, ਉਸੇ ਤਰ੍ਹਾਂ ਦਾ ਹੀ ਸਟਾਈਲ ਹੈ ਸਾਰਾ ਇਹਦਾ। ਇਹ ਘੇਰਾ ਹੋਊਗਾ ਇਹਦਾ, ਘੇਰੇ ਦੇ ਉੱਪਰ ਸਾਰੇ ਤੁਹਾਨੂੰ ਹੈਂਡ ਵਰਕ ਮਿਲੂਗਾ, ਮੋਤੀ ਵਰਕ ਔਰ ਮਿਰਰ ਵਰਕ। ਠੀਕ ਹੈ ਜੀ। ਉਦਾਂ ਹੀ ਫਿਰ ਦੋ ਫਲਾਵਰ ਨੇ, ਇੱਕ ਬਾਜੂ ਦੇ, ਸੌਰੀ, ਨੈਕ ਦੇ ਨੀਚੇ ਆ ਜਾਊਗਾ, ਇੱਕ ਨੈਕ ਦੇ ਬਿਲਕੁਲ ਪੈਰਲਲ ਆ ਜਾਊਗਾ ਮੋਢੇ ਕੋਲ। ਠੀਕ ਹੈ ਜੀ। ਤੇ ਇਹ ਹੋਊਗੀ 3 ਮੀਟਰ ਦੀ, ਇਹਦੇ ਨਾਲ ਸਲਵਾਰ ਮਿਲੂਗੀ ਤੁਹਾਨੂੰ ਤੇ ਪਿਓਰ ਸ਼ਿਫੋਨ ਦਾ 2.25 ਮੀਟਰ ਦੁਪੱਟਾ ਮਿਲੂਗਾ। ਠੀਕ ਹੈ ਜੀ। ਪ੍ਰਾਈਸ ਹੈਗੀ 1675 ਰੁਪਏ। ਅਗਲਾ ਸੂਟ ਦੇਖੋ। ਲਓ ਜੀ, ਇਹ ਹੈਗਾ ਖਾਦੀ ਕਾਟਨ ਦੇ ਵਿੱਚ, ਬੜਾ ਪਿਆਰਾ ਸੂਟ ਹੈ। ਗਰਮੀਆਂ ਦੇ ਵਿੱਚ ਨਾ ਇਸ ਤਰ੍ਹਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਪਾਏ ਆਪਣੇ। ਲਓ, ਬਹੁਤ ਪਿਆਰਾ ਸੂਟ ਹੈ। ਲਓ ਜੀ, ਇਹ ਲੇਸ ਇਨਸਰਟ ਕਰੀ ਹੋਈ ਹੈ, ਇੱਧਰ ਵੀ ਦੋ ਲੇਸਸ ਇਨਸਰਟ ਕਰੀਆਂ ਨੇ। ਇਹ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ ਉੱਪਰ, ਵਰਕ ਵਾਲੀ ਪੱਟੀ ਲੱਗੀ ਹੋਈ ਹੈ ਔਰਗੈਂਜ਼ਾ ਦੀ। ਠੀਕ ਹੈ ਜੀ। ਤੇ ਘੇਰੇ ਤੇ ਦੇਖੋ ਤੁਸੀਂ, ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਔਰ ਪੈਨਲ ਦੇ ਨਾ ਸੈਂਟਰ ਦੇ ਵਿੱਚ ਸਾਰੇ ਹੈਂਡ ਵਰਕ, ਸੌਰੀ, ਮਿਰਰ ਵਰਕ ਮਿਲੂਗਾ ਦੂਰ ਦੂਰ ਫਲਾਵਰਸ ਦੇ ਵਿੱਚ। ਠੀਕ ਹੈ। ਕਾਫੀ ਸੋਹਣਾ ਕੰਫਰਟੇਬਲ ਸੂਟ ਹੈਗਾ, ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਪਾਉਣ ਵਾਲਾ ਸੂਟ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ। ਠੀਕ ਹੈ ਜੀ। ਪਰ ਇਹਨੂੰ ਪਾਣੀ ਚੋਂ ਕੱਢਣਾ ਬਹੁਤ ਜ਼ਰੂਰੀ ਹੈ ਪਹਿਲਾਂ, ਜਿਹੜੀ ਥੋੜੀ ਬਹੁਤ ਬਹੁਤੀ ਸ਼ਰਿੰਕਿੰਗ ਹੁੰਦੀ ਹੈ ਉਹ ਪਹਿਲਾਂ ਹੀ ਹੋ ਜਾਂਦੀ ਹੈ। ਇਹ 2.5 ਮੀਟਰ ਦੀ ਸਲਵਾਰ ਮਿਲੂਗੀ ਨਾਲ ਕਰੀਮ ਕਲਰ ਦੀ। ਤੇ ਲਓ ਜੀ, ਇਹ ਹੈਗਾ ਬਿਲਕੁਲ ਕਾਟਨ ਦੇ ਵਿੱਚ ਦੁਪੱਟਾ, ਬਲੌਕ ਪੇਂਟਿੰਗ ਦੇ ਵਿੱਚ ਦੁਪੱਟਾ ਔਰ ਫੋਰ ਸਾਈਡ ਪੱਟੀ। ਠੀਕ ਹੈ ਜੀ। ਦੁਪੱਟਾ ਇੰਨਾ ਕੁ ਸੋਹਣਾ ਹੈ, ਬੜਾ ਜ਼ਿਆਦਾ ਪਿਆਰਾ ਦੁਪੱਟਾ ਜੀ, ਬਿਲਕੁਲ ਪਤਲਾ ਐਨ ਗੰਢੇ ਦੀ ਪੱਤ ਵਰਗਾ ਦੁਪੱਟਾ ਔਰ ਫੋਰ ਸਾਈਡ ਤੁਹਾਨੂੰ ਸ਼ਰਟ ਵਰਗੀ ਪੱਟੀ ਮਿਲੂਗੀ। 1295 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਬਿਲਕੁਲ ਨਹੀਂ ਹੈਗੀ। ਨੈਕਸਟ ਦੇਖੋ ਜੀ, ਕਾਫੀ ਸੋਹਣਾ ਲੱਗਦਾ ਇਹ ਵੀ ਕਲਰ, ਬਹੁਤ ਪਿਆਰਾ ਹੈ। ਆ ਲਓ, ਇਹ ਵੀ ਖਾਦੀ ਕਾਟਨ ਦੇ ਵਿੱਚ ਸੂਟ ਹੈ। ਇਹਦੇ ਉੱਪਰ ਵੀ ਨਾ ਜਿਹੜੀ ਪੱਟੀ ਲੱਗੀ ਹੈ, ਬੜੀ ਸੋਹਣੀ ਪੱਟੀ ਲੱਗੀ ਹੋਈ ਹੈ, ਵਰਕ ਦੇਖੋ ਤੁਸੀਂ। ਠੀਕ ਹੈ, ਬਹੁਤ ਪਿਆਰਾ ਸੂਟ ਹੈ, ਇਹਦੀ ਪੱਟੀ ਬੜੀ ਜ਼ਿਆਦਾ ਸੋਹਣੀ ਆ ਵਰਕ ਵਾਲੀ। ਤੇ ਲਓ ਜੀ, ਨੀਚੇ ਘੇਰੇ ਤੇ ਤੁਹਾਨੂੰ ਉਦਾਂ ਹੀ ਲੇਸ ਮਿਲੂਗੀ। ਠੀਕ ਹੈ ਜੀ।
ਇਹ ਹੈਗੀ ਇਹਦੇ ਨਾਲ ਸਲਵਾਰ 2.5 ਮੀਟਰ ਦੀ। ਦੁਪੱਟਾ ਦੇਖ ਲਓ ਹੁਣ ਤੁਸੀਂ, ਦੁਪੱਟੇ ਦੇ ਵਿੱਚ ਸਾਰੇ ਵਿੱਚ ਲੇਸਸ ਲੱਗੀਆਂ ਹੋਈਆਂ ਨੇ। ਆਹ ਲਓ, ਬੜਾ ਪਿਆਰਾ ਦੁਪੱਟਾ ਇਹਦਾ, ਸਾਰੇ ਵਿੱਚ ਲੇਸਸ ਪਲੱਸ ਬਰੀਕ ਬਰੀਕ ਗੋਟਾ ਲੱਗਿਆ ਹੋਇਆ।
ਆਹ ਵਲ ਪਾਏ ਵੇ।
ਹਾਂ, ਇਹ ਨਾ ਪਿੰਟੈਕਸ ਪਏ ਹੋਏ ਨੇ ਆਹ।
ਪਲੇਟ ਜੇ ਪਾਈ ਹੈ, ਪਲੇਟ ਜੀ।
ਆਹ ਪਿੰਟੈਕਸ ਪਏ ਹੋਏ ਨੇ।
ਆਹ ਤਾਂ ਮੋਤੀ, ਆਹ ਤਾਂ ਸਿਤਾਰੇ ਹੈਗੇ ਨੇ।
ਆਹ ਪਿੰਟੈਕਸ ਹੈ, ਆਹ ਬਰੀਕ ਬਰੀਕ ਗੋਟਾ ਲੱਗਿਆ ਹੋਇਆ ਪੱਟੀ ਦੇ ਵਿੱਚ।
ਗੋਟਾ।
ਆਹ ਲਓ ਜੀ, ਇਹ ਪੱਟੀ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਲਓ, ਬਹੁਤ ਪਿਆਰਾ ਲੱਗਣ ਵਾਲਾ ਦੁਪੱਟਾ ਹੈ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ ਤੁਹਾਨੂੰ। ਤੇ ਇਹ ਸੂਟ ਆ ਜਿਹੜਾ, ਇਹ ਤੁਹਾਨੂੰ ਮਿਲੂਗਾ 1480 ਦੇ ਵਿੱਚ। 1480 ਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖ ਲਓ। ਬਲੈਕ ਕਲਰ ਦੀ ਸਲਵਾਰ ਮਿਲੂਗੀ ਜੀ ਇਹਦੇ ਨਾਲ 2.5 ਮੀਟਰ, ਤੇ ਮਹਿਰੂਨ ਕਲਰ ਦੀ ਸ਼ਰਟ ਮਿਲੂਗੀ। ਆਹ ਲਓ, ਬੜਾ ਕੰਫਰਟੇਬਲ ਜਿਹਾ ਕੱਪੜਾ ਹੈਗਾ ਇਹ, ਬਿਲਕੁਲ ਪਿਓਰ ਕਾਟਨ ਜੀ ਨਹੀਂ ਹੁੰਦੀ, ਬਿਲਕੁਲ ਪਿਓਰ ਕਾਟਨ, ਉਹ ਵਾਲੀ ਕਾਟਨ ਹੈ ਇਹ। ਨੈਕ ਦੇ ਉੱਪਰ ਤੁਸੀਂ ਦੇਖ ਲਓ, ਇਹ ਵਾਲਾ ਪੱਟੀ ਲੱਗ ਕੇ ਉੱਪਰ ਵਰਕ ਹੋਇਆ ਹੋਇਆ। ਠੀਕ ਹੈ ਜੀ, ਮਿਰਰ ਵਰਕ ਹੈ ਵਿੱਚ ਵਿੱਚ, ਜੈਪੁਰੀ ਸਟਾਈਲ ਹੈਗਾ ਇਹਦਾ। ਤੇ ਘੇਰਾ ਦੇਖੋ, ਘੇਰੇ ਦੇ ਉੱਪਰ ਤੁਹਾਨੂੰ ਇਦਾਂ ਪਾਈਪਿੰਗ ਕੱਢ ਕੇ ਪੱਟੀ ਲੱਗੀ ਹੋਈ ਹੈ। ਤੇ ਬਲੈਕ ਕਲਰ ਦੀ 2.5 ਮੀਟਰ ਦੀ ਸਲਵਾਰ ਮਿਲੂਗੀ ਤੁਹਾਨੂੰ ਇਹਦੇ ਨਾਲ। ਬਹੁਤ ਸੋਹਣਾ ਜਿਹਾ ਸੂਟ ਹੈ ਇਹ। ਤੇ ਨੈਕਸਟ ਹੈਗੀ ਇਹਦਾ ਦੁਪੱਟਾ। ਦੁਪੱਟਾ ਦੇਖੋ ਇਹਦਾ, ਆਹ ਲਓ, ਬਹੁਤ ਸੋਹਣਾ ਪੈਚ ਵਰਕ ਕੀਤਾ ਹੋਇਆ ਇਹਦੇ ਉੱਪਰ ਤੇ ਬੜਾ ਹੀ ਸੋਹਣਾ ਜਿਹਾ ਸਟਾਈਲ ਹੈਗਾ ਇਹਦਾ। ਠੀਕ ਹੈ, ਫੋਰ ਸਾਈਡ ਲੇਸ ਲੱਗੀ ਹੋਈ ਹੈ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਹੈਗਾ ਇਹ। ਤੇ ਪ੍ਰਾਈਸ ਇਹਦੀ ਹੈਗੀ ਹੈ 1275 ਰੁਪਏ। ਇਹ 1275 ਦੇ ਵਿੱਚ ਮਿਲਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਦੇਖੋ ਇਹ ਵਾਲਾ ਸੂਟ। ਇਹਦੇ ਨਾਲ ਉਹ ਮਹਿਰੂਨ ਸੀਗਾ ਤੇ ਇਹ ਹੈਗਾ ਬਲੈਕ, ਬਾਕੀ ਉਦਾਂ ਹੀ ਪ੍ਰਿੰਟ ਹੈ, ਉਹੀ ਸਾਰਾ ਸਟਾਈਲ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ। ਉਹਦੇ ਨਾਲ ਬਲੈਕ ਸਲਵਾਰ ਸੀ ਮਹਿਰੂਨ ਨਾਲ, ਇਹਦੇ ਨਾਲ ਬਲੈਕ ਨਾਲ ਮਹਿਰੂਨ ਸਲਵਾਰ ਹੈ। ਠੀਕ ਹੈ ਜੀ। ਲਓ ਜੀ, ਇਹ ਸਲਵਾਰ ਹੈ ਇਹਦੇ ਨਾਲ ਤੇ ਦੁਪੱਟਾ ਦੇਖ ਲਓ ਇਹਦਾ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਮਿਲੂਗਾ। ਔਰ ਦੁਪੱਟਾ ਜਿਹੜਾ ਉਹ ਆਫ ਵਾਈਟ ਜੇ ਕਲਰ ਦਾ ਹੈਗਾ ਤੇ ਵਿੱਚ ਪੈਚ ਲੱਗੇ ਹੋਏ ਨੇ ਇਹਦੇ ਮਹਿਰੂਨ ਕਲਰ ਦੇ। ਠੀਕ ਹੈ, ਵਿੱਚ ਵਿੱਚ ਨਾ ਤੁਹਾਨੂੰ ਹਲਕਾ ਹਲਕੇ ਆ ਚੈੱਕ ਡੱਬੇ ਜੇ ਵੀ ਮਿਲਣਗੇ ਨੈਗੇਟਿਵ ਜੇ।
ਹਾਂ।
ਠੀਕ ਹੈ ਜੀ। ਤੇ ਪ੍ਰਿੰਟ ਦੇਖ ਲਓ ਦੋਨੋਂ ਕੰਨੀਆਂ ਤੇ, ਤੇ ਫੋਰ ਸਾਈਡ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਬਰੀਕ ਵਾਲੀ, ਠੀਕ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ 1275। ਬਿਲਕੁਲ ਪਿਓਰ ਕਾਟਨ ਦੇ ਸੂਟ ਹੈ ਜੀ, ਬਿਲਕੁਲ। ਲਓ ਜੀ, ਅਗਲਾ ਸੂਟ ਹੈ ਜਿਹੜਾ, ਇਹਦਾ ਕਲਰ ਹੈਗਾ ਕਾਲਾ ਸਲੇਟੀ। ਹਾਂ, ਕਾਲਾ ਸਲੇਟੀ ਕਲਰ ਹੈ ਤੇ ਉੱਪਰ ਨਾ ਜਿਹੜੀ ਇਹਦੀ ਆ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣੀ ਪੱਟੀ ਲੱਗੀ ਹੋਈ ਹੈ ਜੀ।
ਇਹ ਬਾਹਲੀ ਬਾਹਲੀ ਸੋਹਣੀ।
ਕੌਡੀਆਂ ਜਿਹੀਆਂ ਨੇ, ਕੌਡੀਆਂ ਜਿਹੀਆਂ ਨਹੀਂ, ਕੌਡੀਆਂ ਹੀ ਲੱਗੀਆਂ ਹੋਈਆਂ ਨੇ ਇਹਦੇ ਤੇ।
ਆ ਪਾਸੇ ਵੀ ਪਤਾ ਨਹੀਂ ਕੀ ਹੈ।
ਆਹ ਨਾ ਆਹ ਮੋਤੀ ਵਰਕ ਹੋਇਆ ਵੈ, ਤਿੰਨ ਤਿੰਨ ਲਾਈਨਾਂ, ਬਹੁਤ ਸੋਹਣੀ ਪੱਟੀ ਲੱਗੀ ਹੋਈ ਹੈ।
ਆ ਮੋਤੀ ਆ, ਹਾਂ।
ਐਡਜਸਟੇਬਲ ਹੈਗੀ ਹੈ, ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਨਾ ਮੈਂ ਇਹਦੀ ਲੈਂਥ ਨਾਪ ਦਿਆਂ ਤੁਹਾਨੂੰ, ਸ਼ਰਟ ਦੀ ਲੈਂਥ ਨਾਪ ਦਿੰਦੀ ਹਾਂ ਕਿੰਨੀ ਹੋਊਗੀ। 45 ਲੈਂਥ ਹੈਗੀ ਹੈ ਜੀ ਰੈਡੀ। ਲਓ ਜੀ, 45 ਕੁ ਲੈਂਥ ਹੈਗੀ ਹੈ ਇਹਦੀ ਤੇ 2.5 ਮੀਟਰ ਦੀ ਇਹ ਵਾਲੀ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ। ਮੈਨੂੰ ਦੇਖਣਾ ਪਊਗਾ 2.5 ਮੀਟਰ ਹੈ ਕਿ ਜ਼ਿਆਦਾ। ਬਿਲਕੁਲ ਕਾਟਨ ਦੇ ਵਿੱਚ ਸਲਵਾਰ ਮਿਲੂਗੀ, ਕਾਟਨ ਦੇ ਵਿੱਚ ਹੀ ਸ਼ਰਟ ਮਿਲੂਗੀ। ਹਾਂ, 2.5 ਮੀਟਰ ਦੀ ਸਲਵਾਰ ਹੈ ਜੀ ਇਹ, ਕਾਲਾ ਸਲੇਟੀ। ਤੇ ਨੈਕਸਟ ਇਹਦਾ ਦੁਪੱਟਾ ਦੇਖੋ, ਐਨ ਗੰਢੇ ਦੀ ਪੱਤ ਵਰਗਾ ਪਿਆ ਜੀ, ਹਲਕਾ ਜਮਾਂ, ਪਤਾ ਵੀ ਨਹੀਂ ਲੱਗਦਾ ਚੱਕੇ ਹੋਏ ਦਾ। ਇਹੋ ਜਿਹੇ ਦੁਪੱਟੇ ਗਰਮੀ 'ਚ ਬਹੁਤ ਵਧੀਆ ਲੱਗਦੇ ਨੇ। ਪਤਲਾ ਪਤਲਾ ਦੁਪੱਟਾ, ਪੈਚ ਵਰਕ ਹੋਇਆ ਹੋਇਆ ਉੱਪਰ ਇਹਦੇ, ਆਹ ਲਓ। ਤੇ 1195 ਦੇ ਵਿੱਚ ਸੂਟ ਆ ਜਾਣਾ, ਬਿਲਕੁਲ ਕਾਟਨ ਦੇ ਵਿੱਚ ਸੂਟ। ਲਓ ਜੀ, ਹੁਣ ਮੈਂ ਨਾ ਤੁਹਾਨੂੰ ਕੁਝ ਕੁ ਦੁਪੱਟੇ ਦਿਖਾਉਂਗੀ ਔਰਗੈਂਜ਼ਾ ਦੇ, ਜਿਨ੍ਹਾਂ ਦੇ ਉੱਪਰ ਵਰਕ ਵੀ ਹੋਇਆ ਹੋਇਆ ਔਰ ਕੱਟ ਵਰਕ ਵੀ ਹੋਇਆ। ਅਗਰ ਤਾਂ ਤੁਸੀਂ ਇੱਕ ਦੁਪੱਟਾ ਲੈਣਾ ਹੈਗਾ ਤਾਂ 350 ਦਾ ਦੁਪੱਟਾ ਤੇ 50 ਰੁਪਈਆਂ ਦੀ ਸ਼ਿਪਿੰਗ। ਦੋ ਦੁਪੱਟੇ ਲੈਣੇ ਆ ਤਾਂ ਵੀ 350 ਦਾ ਦੁਪੱਟਾ, 50 ਰੁਪਈਏ ਸ਼ਿਪਿੰਗ, ਠੀਕ ਹੈ ਜੀ। ਅਗਰ ਤੁਸੀਂ ਸੂਟ ਦੇ ਨਾਲ ਲੈਣਾ ਤਾਂ ਸ਼ਿਪਿੰਗ ਅਲੱਗ ਤੋਂ ਨਹੀਂ ਦੇਣੀ ਹੈਗੀ ਤੇ ਫਿਰ ਤੁਹਾਨੂੰ 350 ਦੇ ਵਿੱਚ ਹੀ ਦੁਪੱਟਾ ਮਿਲ ਜੂਗਾ। ਕਲਰ ਸਾਰੇ ਦੁਪੱਟਿਆਂ ਦਾ ਜਿਹੜਾ ਹੈਗਾ ਉਹ ਇਹ ਵਾਲਾ ਹੀ ਰਹੂਗਾ, ਵਾਈਟ ਦੇ ਵਿੱਚ। ਦੁਪੱਟੇ ਬਹੁਤ ਸੋਹਣੇ ਆ, ਆਹ ਲਓ, ਬਹੁਤ ਪਿਆਰੇ ਦੁਪੱਟੇ ਆ, ਬਹੁਤ ਜ਼ਿਆਦਾ ਸੋਹਣੇ। ਉਹਨਾਂ ਦੇ ਉੱਪਰ ਨਾ ਵਰਕ ਹੋਇਆ ਹੋਇਆ ਸਾਰੇ ਦੁਪੱਟੇ ਦੇ ਉੱਪਰ, ਬੜੇ ਹੀ ਪਿਆਰੇ ਲੱਗਦੇ ਆ।
ਸੋਹਣੇ, ਬਾਹਲੇ ਸੋਹਣੇ।
ਹਾਂ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆ, ਚੌੜਾਈ ਬਹੁਤ ਜ਼ਿਆਦਾ ਹੈ ਤੇ ਮੈਂ ਲੈਂਥ ਨਾਪ ਦਿੰਨੀ ਆ,
ਸਵਾ ਢਾਈ ਦੇ ਨੇੜੇ ਹੀ ਆ।
2.5।
ਹਾਂ,
ਲਓ ਜੀ, ਦੁਪੱਟਾ ਮਿਲੂਗਾ ਤੁਹਾਨੂੰ 2.5 ਮੀਟਰ, ਪੂਰਾ 2.5 ਮੀਟਰ ਖੁੱਲਾ ਡੁੱਲਾ ਦੁਪੱਟਾ, ਠੀਕ ਹੈ ਜੀ।
ਪੂਰਾ ਖੁੱਲ੍ਹਾ ਡੁੱਲਾ।
ਹੁਣ ਤੁਸੀਂ ਮੈਨੂੰ ਐ ਨਾ ਪੁੱਛਿਓ ਵੀ ਡਾਈ ਹੋ ਜਾਊਗਾ, ਡਾਈ ਤਾਂ ਹੋ ਜਾਊਗਾ, ਕਲਰ ਇਹਦੇ ਉੱਪਰ ਚੜਦਾ ਕਿ ਨਹੀਂ ਚੜਦਾ ਇਹ ਮੈਨੂੰ ਨਹੀਂ ਪਤਾ, ਕਿਉਂਕਿ ਇਹ ਥ੍ਰੈਡ ਵਰਕ ਹੋਇਆ ਹੋਇਆ। ਪਰ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ ਤੇ ਐਵੇਂ ਨਹੀਂ ਆ ਕਿ ਬਹੁਤ ਜ਼ਿਆਦਾ ਆਕੜਿਆ ਜਾਂ ਸੌਫਟ ਵਾਲਾ ਦੁਪੱਟਾ, ਬਹੁਤ ਵਧੀਆ ਦੁਪੱਟਾ ਹੈ।
ਹਾਂ।
ਤੇ ਪ੍ਰਾਈਸ 350 ਹੈ, ਅਗਰ ਕੱਲਾ ਦੁਪੱਟਾ ਲੈਣਾ ਤਾਂ 400 ਚ ਆਊਗਾ। ਨੈਕਸਟ ਦੇਖ ਲਓ, ਇਹਨਾਂ ਦੇ ਨਾ ਥੋੜਾ ਥੋੜਾ ਵਰਕ ਦਾ ਫਰਕ ਹੈ ਤੇ ਕਲਰ ਦਾ ਫਰਕ ਪਈ ਜਾਂਦਾ। ਆ ਲਓ, ਲਓ ਜੀ, ਕਿਸੇ ਨਾ ਕਿਸੇ ਕਲਰਫੁਲ ਸੂਟ ਨਾਲ ਮੈਚ ਕਰ ਹੀ ਜਾਂਦੇ ਹੁੰਦੇ ਨੇ ਇਹੋ ਜਿਹੇ ਦੁਪੱਟੇ ਗਰਮੀਆਂ ਦੇ ਵਿੱਚ, ਕਿਉਂਕਿ ਇਹ ਕਲਰ ਗਰਮੀਆਂ 'ਚ ਚੱਲਦੇ ਆ, ਠੀਕ ਹੈ।
ਹਾਂ ਹਾਂ।
ਤੇ ਨੈਕਸਟ ਦੇਖੋ,
ਇਹ ਉਹਦੇ ਨਾਲ ਦੇ ਹੀ ਮੈਨੂੰ ਲੱਗਦਾ।
ਨਹੀਂ ਨਹੀਂ, ਫਰਕ ਹੈ ਵਿੱਚ, ਵਰਕ ਦੇ ਕਲਰ ਫਰਕ ਪੈ ਜਾਂਦੇ ਨੇ। ਆ ਲਓ ਜੀ, ਇਹ ਵਾਲਾ ਵਰਕ ਹੈ ਇਹਦੇ 'ਚ। ਠੀਕ ਹੈ, ਪੂਰੇ ਵੱਡੇ ਵੱਡੇ ਦੁਪੱਟੇ, ਕੋਈ ਕਮੀ ਨਹੀਂ ਹੈ ਦੁਪੱਟਿਆਂ ਦੇ ਵਿੱਚ।
ਦੁਪੱਟੇ ਬਹੁਤ ਸੋਹਣੇ।
ਤੇ ਐ ਵੀ ਨਹੀਂ ਹੈ ਵੀ ਬਹੁਤ ਆਕੜੇ ਔਰਗੈਂਜ਼ਾ ਦੇ ਆ, ਸੌਫਟ ਵਾਲਾ ਔਰਗੈਂਜ਼ਾ ਜੀ।
ਹਾਂ,
ਇੰਨੇ ਦਾ ਤਾਂ ਪਲੇਨ ਔਰਗੈਂਜ਼ਾ ਦਾ ਦੁਪੱਟਾ ਆਉਂਦਾ, ਜਿੰਨੇ ਜਾਂ ਇੰਨੇ ਵਰਕ ਵਾਲੇ ਦੁਪੱਟਾ ਆ ਰਿਹਾ ਤੁਹਾਡੇ ਕੋਲ।
ਸੱਚੀ ਗੱਲ।
ਆ ਲਓ ਜੀ, ਠੀਕ ਹੈ ਜੀ, ਆ ਬਹੁਤ ਸੋਹਣਾ ਦੁਪੱਟਾ।
ਕੱਟ ਵਰਕ ਸਾਰੇ ਹੋਇਆ ਪਾਸੇ।
ਲਓ ਜੀ, ਅਗਲਾ ਦੇਖੋ। ਬਸ ਤੁਸੀਂ ਦੁਪੱਟਿਆਂ ਦੇ ਵਿੱਚ ਵਰਕ ਤੇ ਵਰਕ ਦਾ ਜਿਹੜੇ ਥ੍ਰੈਡ ਵਰਕ ਯੂਜ਼ ਕੀਤਾ ਨਾ, ਉਹ ਦੇਖੀ ਜਾਇਓ। ਠੀਕ ਹੈ, ਆ ਲਓ। ਤੇ ਪ੍ਰਾਈਸ ਹੈਗੀ ਹੈ 350। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।